ਭੱਜੇ ਜਾਂਦੇ ਸ਼ੇਰ ਦੀ ਤੜਾਗੀ ਟੁੱਟ ਗਈ, ਪੀੜ੍ਹੀ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ।
ਭਾਬੀ ਜੀ ਕਿਹੜੀ ਗੱਲੋਂ ਰੁੱਸ ਗਏ? ਇਹੋ ਜਿਹੀ ਗੱਲ ਕੀ ਹੋ ਗਈ ਜੋ ਤੁਸੀਂ ਰੁੱਸ ਗਏ? ਹਾਂਜੀ।
ਦੱਸੋ।
ਭਾਬੀ ਜੀ, ਖੈਰ, ਭੱਜੇ ਜਾਂਦੇ ਸ਼ੇਰ ਦੀ ਤੜਾਗੀ, ਤੜਾਗੀ ਕੀ ਹੁੰਦੀ ਨੇ ਜੀ?
ਮੈਨੂੰ ਨਹੀਂ ਪਤਾ।
ਤੜਾਗੀ ਕੀ ਹੁੰਦੀ ਹੈ ਯਾਰ? ਤੜਾਗੀ, ਤੜਾਗੀ ਤਾਂ ਉਹ ਨਹੀਂ ਹੁੰਦਾ ਜਿਵੇਂ ਉਹ ਗਲੇ ਦੇ ਵਿੱਚ ਪਾਇਆ ਹੁੰਦਾ ਪਟਾ?
ਗਲੇ 'ਚ ਨਹੀਂ ਹੁੰਦੀ, ਨਾਲੇ ਉਹ ਤੜਾਗੀ ਗਲੇ 'ਚ ਨਹੀਂ, I think ਛੋਟਾ ਬੱਚਾ ਹੁੰਦਾ ਨਾ ਜਿਹੜਾ, ਉਹਦੇ ਸ਼ਾਇਦ ਲੱਕ ਤੇ ਬੰਨ੍ਹੀ ਹੁੰਦੀ ਹੈ, ਉਹਨੂੰ ਤੜਾਗੀ।
ਹੁਣ ਸ਼ੇਰ ਦੇ ਲੱਕ ਤੇ ਕੋਈ ਤੜਾਗੀ ਬੰਨ੍ਹੀ ਹੁੰਦੀ?
ਨਹੀਂ, ਮੈਂ ਦੱਸ ਰਹੀ ਹਾਂ, ਸ਼ਾਇਦ ਉਹਦੇ ਬੰਨ੍ਹੀ ਹੁੰਦੀ ਹੈ।
ਨਹੀਂ ਯਾਰ, ਤੜਾਗੀ ਕੀ ਹੁੰਦੀ ਹੈ ਬਾਈ? ਕਮੈਂਟ ਕਰਕੇ ਪਹਿਲਾਂ ਤਾਂ ਇਹ ਦੱਸਿਓ ਤੜਾਗੀ ਕਿਹਨੂੰ ਕਹਿੰਦੇ ਨੇ।
ਹਾਂ।
ਹਨਾ, ਸਾਡੇ ਵੀ ਗਿਆਨ ਦੇ ਵਿੱਚ ਵਾਧਾ ਹੋਏਗਾ। ਖੈਰ, ਭੱਜੇ ਜਾਂਦੇ ਸ਼ੇਰ ਦੀ ਤੜਾਗੀ ਟੁੱਟ ਗਈ।
ਪੀੜ੍ਹੀ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ।
ਭੀਬੀ, ਭੀਬੀ ਨਹੀਂ, ਪੀੜ੍ਹੀ ਦੇ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ। ਹੁਣ ਪੀੜ੍ਹੀ ਸ਼ਬਦ ਆਪਾਂ ਬਹੁਤ ਘੱਟ ਸੁਣਦੇ ਹਾਂ, ਕਿਉਂਕਿ ਪੀੜ੍ਹੀ ਹੁਣ ਕਿਤੇ ਸਾਨੂੰ ਦੇਖਣ ਨੂੰ ਮਿਲਦੀ ਵੀ ਨਹੀਂ। ਪੀੜ੍ਹੀ ਹੁੰਦੀ ਹੈ ਇੱਕ ਛੋਟਾ ਜਿਹਾ ਨਾ, ਮਤਲਬ ਛੋਟਾ ਮੰਜਾ ਟਾਈਪ ਦਾ ਬਣਿਆ ਹੁੰਦਾ ਸੀ ਪਹਿਲੇ ਪੀੜ੍ਹੀ, ਹਨਾ?
ਛੋਟਾ ਮੰਜਾ। ਪੀੜ੍ਹੀ ਕਹਿੰਦੇ।
ਉਹਨੂੰ ਪੀੜ੍ਹੀ ਕਹਿੰਦੇ ਸੀ। ਚਾਰ ਉਹਦੇ ਪਾਵੇ ਹੁੰਦੇ ਸੀਗੇ, ਠੀਕ ਹੈ, ਤੇ ਉਹ ਬਣਾਇਆ ਹੁੰਦਾ ਸੀਗਾ, ਬੜਾ ਵਧੀਆ ਲੱਗਦਾ ਸੀ। ਪਹਿਲੇ ਵਾਲੇ ਜ਼ਮਾਨੇ ਵੱਖਰਾ ਸੀ ਪੀੜ੍ਹੀ, ਜਾਂ ਫਿਰ ਲੱਕੜ ਦੀ ਵੀ ਹੁੰਦੀ ਸੀ, ਉਹਨੂੰ ਵੀ ਪੀੜ੍ਹੀ ਕਹਿੰਦੇ ਸੀ।
ਲੱਕੜ ਦੀ ਜਾਂ ਪਹਿਲਾਂ ਜ਼ਿਆਦਾਤਰ ਲੱਕੜ ਦੀ ਹੁੰਦੀ ਸੀ, ਲੋਹੇ ਦੀਆਂ ਤਾਂ ਹੁਣ ਚੱਲੀਆਂ ਨੇਗੀਆਂ।
ਪਲਾਸਟਿਕ ਦੀਆਂ ਮੈਡਮ।
ਲੋਹੇ ਦੀਆਂ ਵੀ ਹੁੰਦੀਆਂ ਨੇ।
ਲੋਹੇ ਦੀ ਤਾਂ ਮੈਂ ਦੇਖੀ ਨਹੀਂ ਕਿਤੇ, ਪਲਾਸਟਿਕ ਦੀ ਜ਼ਰੂਰ ਦੇਖੀ ਹੈ।
ਪਲਾਸਟਿਕ ਦੀਆਂ,
ਵਾਸ਼ਰੂਮ ਤੇ ਜ਼ਿਆਦਾ ਜਿਹੜੀ ਖਾਸ ਕਰ ਯੂਜ਼ ਕਰਦੇ ਆ, ਹਨਾ। ਖੈਰ, ਤੇ ਪੀੜ੍ਹੀ ਨਹੀਂ, ਤੁਹਾਡੀ ਭਾਬੀ ਰੁੱਸ ਗਈ ਹੈ। ਪੀੜ੍ਹੀ ਉੱਤੇ ਬੈਠੇ ਤੁਹਾਡੀ ਭਾਬੀ ਰੁੱਸ ਗਈ, ਮਤਲਬ ਪੀੜ੍ਹੀ ਦੇ ਉੱਤੇ ਕੋਈ ਚੀਜ਼ ਪਈ ਹੈ ਜੋ ਕਿ ਰੁੱਸ ਕੇ ਮਤਲਬ ਨਾਰਾਜ਼ ਹੋ ਗਈ। ਪੀੜ੍ਹੀ ਉੱਤੇ ਕੀ ਹੁੰਦਾ ਹੈ?
ਕੋਈ ਚੀਜ਼ ਉਹ ਯੂਜ਼ ਕਰ ਰਹੀ ਹੈਗੀ, ਵਰਕ ਕਰ ਰਹੀ ਆ ਤੇ ਉਹ ਟੁੱਟ ਗਈ ਉਹ ਚੀਜ਼, ਤੇ ਜੋ ਬੰਦਾ ਉਹ ਕੰਮ ਕਰ ਰਿਹਾ ਸੀਗਾ ਉਹ ਰੁੱਸ ਗਿਆ, ਉਹਨੂੰ ਕਿਹਾ ਗਿਆ ਪੀੜ੍ਹੀ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ।
ਪੀੜ੍ਹੀ ਉੱਤੇ ਬੈਠ ਕੇ ਤਾਂ ਉਹ ਮਧਾਣੀ ਨੂੰ ਉਹ ਕਰਦੀ ਹੁੰਦੀ ਨੇ ਬੀਬੀਆਂ, ਤੇ ਕੀ ਪਤਾ ਮਟਕਾ ਟੁੱਟ ਗਿਆ ਹੋਵੇ।
ਤੜਾਗੀ, ਮਟਕਾ ਤੜਾਗੀ ਕੋਈ ਮੇਲ ਨਹੀਂ ਬਣਿਆ।
ਉਹ ਰੱਸੀ ਜਿਹੀ ਤੜਾਗੀ ਜਿਹੀ ਹੋ ਗਈ, ਨਹੀਂ?
ਨਹੀਂ, ਉਹ ਤੜਾਗੀ ਉਹ ਨਹੀਂ ਹੋ ਸਕਦੀ।
ਰਿੜਕਦੇ ਨਹੀਂ ਹੈ ਐਦਾ?
ਮਤਲਬ ਕਿ ਇੰਨਾ ਮੈਂ ਤੁਹਾਨੂੰ ਦੱਸ ਦਿੰਦੀ ਆ, ਇਹ ਚੀਜ਼ ਆ ਜਿਹੜੀ ਅੱਜ ਕੱਲ੍ਹ ਕਿਤੇ ਕਿਤੇ ਹੀ ਦੇਖਣ ਨੂੰ ਮਿਲਦੀ ਆ। ਪਹਿਲਾਂ ਬਹੁਤ ਹੁੰਦੀ ਸੀਗੀ।
ਪਹਿਲੇ ਬਹੁਤ ਹੁੰਦੀ ਸੀ?
ਪਹਿਲਾਂ ਬਹੁਤ ਹੁੰਦੀ ਸੀ, ਨਾਰਮਲੀ ਸਾਰੇ ਘਰਾਂ 'ਚ ਹੁੰਦੀ ਸੀ ਪਹਿਲਾਂ। ਤੇ ਜ਼ਿਆਦਾਤਰ ਔਰਤਾਂ ਨੇ ਜਿਹੜੀਆਂ ਇਹ ਕੰਮ ਕਰਦੀਆਂ ਹੀ ਸੀ।
ਮੈਨੂੰ ਤਾਂ ਉਹੀ ਲੱਗਦਾ।
ਉਹ ਵੀ ਹੋ ਸਕਦਾ, ਬਟ ਉਹ ਨਹੀਂ ਹੈਗਾ। ਇਹਦਾ ਜਵਾਬ ਆ ਜਿਹੜਾ ਉਹ ਹੋਰ ਹੈਗਾ।
ਓਕੇ ਜੀ, ਪੀੜ੍ਹੀ ਉੱਤੇ ਫਿਰ ਇੱਕ ਮਿੰਟ, ਇੱਕ ਮਿੰਟ, ਇਹਦਾ ਜਵਾਬ ਹੋ ਸਕਦਾ ਹੈ ਉਹ ਚਰਖਾ।
ਕਿਵੇਂ?
ਚਰਖਾ ਮਤਲਬ ਚਰਖਾ, ਹੁਣ ਮੈਨੂੰ ਉਹ ਕਹਿੰਦੇ ਨਹੀਂ, ਉਹ ਸ਼ਬਦ ਨਹੀਂ ਮੈਨੂੰ ਪਤਾ ਕੀ ਕਹਿੰਦਾ। ਚਰਖਾ ਕੱਤਦੇ ਸੀ ਸ਼ਾਇਦ ਨਾ, ਪਤਾ ਨਹੀਂ ਜੋ ਵੀ ਚਰਖਾ ਚਲਾਉਂਦੇ ਸੀ, ਠੀਕ ਹੈ, ਤੇ ਉਹ ਜਦੋਂ ਚਰਖਾ ਚਲਾਉਂਦੇ ਸੀ ਤਾਂ ਉਹ ਜਿਹੜੀ ਵਾਈਟ ਕਲਰ ਜਿਹਾ ਹੁੰਦਾ ਸੀਗਾ ਧਾਗਾ ਜਿਹਾ, ਉਹ ਟੁੱਟ ਜਾਂਦਾ ਸੀਗਾ, ਤਾਂ ਉਹ ਰੁੱਸ ਜਾਂਦੇ ਸੀ, ਹਾਏ ਮੇਰਾ ਧਾਗਾ ਟੁੱਟ ਗਿਆ।
ਧਾਗਾ ਜਿਹਾ। ਬਿਲਕੁਲ ਸਹੀ ਹੈ, ਸਹੀ ਜਵਾਬ।
ਇਹੀ ਹੈ? ਸੱਚੀ?
ਹਾਂਜੀ, ਸਹੀ ਹੈ।
ਵੈਸੇ ਮੈਂ ਤੁੱਕਾ ਹੀ ਮਾਰਿਆ ਸੀਗਾ।
ਨਹੀਂ, ਫਿਰ ਵੀ ਸਹੀ ਆ। ਇੱਕ ਮੁਹੱਲੇ 'ਚ ਰਹਿੰਦੇ 34 ਬੰਦੇ ਤੇ ਇੱਕ ਔਰਤ, ਦੱਸੋ ਕੀ ਹੈ ਇਹਦਾ ਜਵਾਬ?
ਇੱਕ ਮੁਹੱਲੇ 'ਚ ਰਹਿੰਦੇ 34 ਬੰਦੇ।
ਇੱਕ ਮੁਹੱਲੇ ਵਿੱਚ 34 ਬੰਦੇ ਰਹਿੰਦੇ ਨੇ, ਇੱਕ ਔਰਤ ਰਹਿੰਦੀ ਆ, ਇਹਦਾ ਸਹੀ ਜਵਾਬ ਕੀ ਹੈ?
ਇੱਕ ਮੁਹੱਲੇ ਦੇ ਵਿੱਚ 34 ਬੰਦੇ ਰਹਿੰਦੇ ਨੇ ਤੇ ਇੱਕ ਔਰਤ ਰਹਿੰਦੀ ਹੈ। ਜੇ ਤੁਸੀਂ ਕਹਿੰਦੇ 32 ਬੰਦੇ, ਫਿਰ ਤਾਂ ਮੈਂ ਕਹਿੰਦਾ ਦੰਦ।
ਔਰਤ ਕੀ ਹੈ ਇਹ 'ਚ?
ਜੀਭ।
ਦੰਦ, ਜੀਭ ਬਣ ਸਕਦਾ, ਬਟ ਨਹੀਂ, ਇਹ 34 ਹੈ।
ਨਹੀਂ, ਸੋਚਣ ਵਾਲੀ ਗੱਲ ਹੈ। ਦੇਖੋ, 32 ਬੰਦੇ, ਦੰਦ, ਜੀਭ ਔਰਤ ਹੋ ਗਈ, ਮੂੰਹ ਮੁਹੱਲਾ ਹੋ ਗਿਆ।
ਹਾਂ, ਮੂੰਹ ਮੁਹੱਲਾ ਹੋ ਗਿਆ।
ਆਹ ਇਹ ਮੁਹੱਲਾ ਹੀ ਹੈ, ਇਹ ਪੂਰਾ ਮੁਹੱਲਾ ਹੈ, ਮੁਹੱਲੇ ਦੇ ਅੰਦਰ 32 ਹੋ ਗਏ ਦੰਦ, ਇੱਕ ਜੀਭ ਹੋ ਗਈ ਔਰਤ।
ਹਾਂ, ਹੋ ਸਕਦਾ। ਇਹ ਰਾਜਾ ਹੋ ਗਿਆ, ਇਹ ਦੋ ਰਾਣੀਆਂ ਹੋ ਗਈਆਂ, ਹਨਾ?
ਨੱਕ ਰਾਜਾ, ਨੱਕ ਨੂੰ ਤੁਸੀਂ ਰਾਜਾ ਬਣਾਤਾ।
ਫਿਰ ਰਾਜੇ ਦੋ ਨਹੀਂ ਹੋ ਸਕਦੇ ਨਾ।
ਚਲੋ ਠੀਕ ਹੈ, ਖੈਰ।
ਹੁੰਦਾ। ਹਾਂ, ਦੱਸੋ ਜੀ। ਇੱਕ ਮਹੱਲੇ ਵਿੱਚ 34 ਬੰਦੇ ਰਹਿੰਦੇ ਨੇ, ਇੱਕ ਔਰਤ ਰਹਿੰਦੀ ਹੈ, ਇਹਦਾ ਸਹੀ ਜਵਾਬ ਕੀ ਆ?
ਬੁੱਝੋ ਜੀ ਬੁਝਾਰਤ, ਇੰਟਰਸਟਿੰਗ ਬੁਝਾਰਤ ਹੈ। ਇੱਕ ਮੁਹੱਲੇ ਦੇ ਵਿੱਚ 34 ਬੰਦੇ ਨੇ। ਜੀ, ਥੋੜਾ ਹਿੰਟ ਜਿਹਾ ਦਿਓ।
ਹਿੰਟ ਇਹਦਾ ਹੈਗਾ ਵੀ ਉਹ ਚੀਜ਼ ਆ ਜਿਹੜੀ, ਉਹ ਆਪਣੀ ਐਜੂਕੇਸ਼ਨ ਨਾਲ ਰਿਲੇਟਡ ਹੈ, ਸਟੱਡੀ ਨਾਲ ਰਿਲੇਟਡ ਹੈ।
34 ਬੰਦੇ। 34 ਬੰਦੇ ਰਹਿੰਦੇ ਨੇ, 34 ਤੇ ਇੱਕ 35, 35 ਅੱਖਰ, 35 ਅੱਖਰ, ਲੇਕਿਨ ਕਿਵੇਂ?
ਕਿਵੇਂ?
ਇੱਕ ਮਿੰਟ, 34 ਤੇ ਇੱਕ 35 ਦਾ ਅੱਖਰ ਹੁੰਦੇ ਨੇ, ਇੰਨਾ ਮੈਨੂੰ ਪਤਾ ਹੈ।
ਕਿਵੇਂ, ਕਿਵੇਂ, ਕਿਵੇਂ?
ਬਟ 35 ਅੱਖਰ ਕਿਵੇਂ ਹੋਏ?
34 ਬੰਦੇ ਕਿਵੇਂ ਹੋਏ ਤੇ 35, ਇੱਕ ਔਰਤ ਕਿਵੇਂ ਹੋਈ, ਇਹ ਦੱਸੋ।
ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਕੱਕਾ।
ਹਾਂ, ਇਹ ਤਾਂ ਊੜੇ ਆੜੇ ਚ ਹੁੰਦਾ ਨਹੀਂ, ਇਹ ਤਾਂ ਹੁੰਦਾ ਹੀ ਨਹੀਂ।
ਕੱਕਾ ਖੱਖਾ ਨਹੀਂ ਹੁੰਦਾ?
ਨਾ, ਉਹ ਨਹੀਂ ਹੁੰਦਾ ਨਾ। ਜਲਦੀ।
ਇੱਕ ਮਿੰਟ।
ਤੁਸੀਂ ਵੀ ਕਰੋ ਬਾਈ ਜਲਦੀ ਜਲਦੀ ਕਮੈਂਟ।
35, 34, 34 ਬੰਦੇ, ਇੱਕ ਔਰਤ।
ਮੈਂ ਦੱਸਾਂ?
ਖੜ ਜਾ, ਮੈਨੂੰ ਵੀ ਦਿਮਾਗ ਲਗਾਉਣ ਦੇ ਹੈਗਾ, ਰੁਕ ਜਾ।
ਹੈਗਾ। ਤੁਹਾਡਾ ਮੈਥ ਨਹੀਂ ਹੈਗਾ।
ਇਹ ਮੈਂ ਦੱਸਦਾ, ਇਹ ਇੱਕ ਮਿੰਟ, 35 ਅੱਖਰ ਨੇ ਨਾ ਜੀ, ਇਹਦੇ ਵਿੱਚ ਜਿੰਨੇ ਵੀ ਅੱਖਰ ਨੇ, ਊੜਾ ਆੜਾ ਈੜੀ ਸੱਸਾ ਹਾਹਾ, ਅੱਗੇ ਜੋ ਵੀ ਆਪਾਂ ਪੜ੍ਹਦੇ ਹਾਂ, ਕਿਉਂਕਿ ਮੇਰੀ ਥੋੜ੍ਹੀ ਤੁਹਾਨੂੰ ਪਤਾ ਪੰਜਾਬੀ ਵੀਕ ਹੈ, ਖੈਰ, ਤੇ ਇਹ ਸਾਰੇ ਅੱਖਰ ਜਿਹੜੇ ਹੈਗੇ ਨੇ, ਇਹ ਸਾਰੇ ਮੇਲ ਅੱਖਰ ਨੇ। ਮਤਲਬ ਇਹਨਾਂ ਨੂੰ ਜਦ ਪੜ੍ਹਦੇ ਹਾਂ ਤਾਂ ਐਂ ਲੱਗਦਾ ਜਿਵੇਂ ਕਿ ਆਪਾਂ ਕਹਿੰਦੇ ਹਾਂ, ਜਿਵੇਂ ਕਹਿੰਦੇ ਮੰਜਾ, ਮੰਜਾ ਮੇਲ ਸ਼ਬਦ ਹੈ, ਮੰਜੀ ਫੀਮੇਲ ਸ਼ਬਦ ਹੈ।
ਓਕੇ।
ਹਨਾ, ਉਸ ਤਰੀਕੇ ਨਾਲ ਬਾਕੀ ਸਾਰੇ ਸ਼ਬਦ ਜਿਹੜੇ, ਇੱਕ ਸ਼ਬਦ ਹੈ ਜਿਹੜਾ ਈੜੀ, ਇਹ ਫੀਮੇਲ ਸ਼ਬਦ ਹੈ। ਸਹੀ ਹੈ?
ਸਹੀ ਹੈ।
ਕਿਆ ਬਾਤ ਹੈ ਬਈ, ਕਿਆ ਬਾਤ ਹੈ। ਮੰਗਲ ਸਿੰਘ ਅਸੀਂ ਪਹੁੰਚ ਹੀ ਜਾਂਦਾ ਹੈ ਮੁਕਾਮ ਤੇ।
ਹਾਂਜੀ।
ਕਿਆ ਬਾਤ ਹੈ। ਜਿਨ੍ਹਾਂ ਜਿਨ੍ਹਾਂ ਨੇ ਸਹੀ ਜਵਾਬ ਦਿੱਤਾ ਕਮੈਂਟ ਰਾਹੀਂ, ਉਹਨਾਂ ਦਾ ਧੰਨਵਾਦ। ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਲਾਈਕ ਕਮੈਂਟ ਨਾਲ ਸਾਡਾ ਹੌਸਲਾ ਵੱਧਦਾ ਹੈ। ਜੇ ਤੁਸੀਂ ਆਨਲਾਈਨ ਅਰਨਿੰਗ ਕਰਨਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਜਿਹੜਾ ਹੈ ਅਬਾਊਟ ਸੈਕਸ਼ਨ ਵਿੱਚ ਦਿੱਤਾ ਗਿਆ ਹੈ। ਤੁਸੀਂ ਸਾਡੀ ਵੀਡੀਓ ਦੇਖ ਕੇ ਵੀ ਪੈਸੇ ਕਮਾ ਸਕਦੇ ਹੋ ਘਰ ਬੈਠੇ ਬੈਠੇ। ਕਿਵੇਂ, ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ। ਸਾਡੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ ਔਰ ਸਾਨੂੰ ਜੁਆਇਨ ਕਰਨ ਦੇ ਲਈ ਤੁਸੀਂ ਅਬਾਊਟ ਸੈਕਸ਼ਨ ਵਿੱਚ ਜਾ ਕੇ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ, how to earn online.